ਰੋਜ਼ ਰਾਤ ਨੂੰ ਸਾਰੇ ਸਾਰੇ ਜ਼ਿਲ੍ਹਿਆਂ 'ਚ ਇੱਕ ਡਿਫਾਈਨਡ ਲਫਰੀ ਜਿਹੜੀ ਹੈਗੀ ਉਹ ਰਾਤੀ ਗਸ਼ਤ ਲਾ ਕੇ ਲਾਂਦੀ ਹੈ ਸੋ ਅੱਜ ਕੀਪਿੰਗ ਇਨ ਮਾਈਂਡ ਬੈਸਾਖੀ ਫੈਸਟੀਵਲ ਐਂਡ ਕੋ ਸਾਡੇ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫੀਸਰਸ ਅਸੀਂ ਇੱਕ ਇੱਕ ਸੀਨੀਅਰ ਆਫੀਸਰ ਇੱਕ ਜ਼ਿਲ੍ਹੇ ਨੂੰ ਅਲਾਟ ਕੀਤਾ ਹੈ ਸੋ ਇੱਕ ਵੱਡੇ ਪੱਧਰ ਤੇ ਅਸੀਂ ਨਾਈਟ ਡੋਮੀਨੇਸ਼ਨ ਆਪਰੇਸ਼ਨ ਕਰ ਰਹੇ ਹਾਂ ਸੋ ਉਹ ਅਚਨਚੇਤ ਮੈਂ ਜਲੰਧਰ ਆਈ ਥੋਟ ਆਈਲ ਆਲਸੋ ਕਮ ਐਂਡ ਜਸਟ ਹੈਵ ਅ ਲੁੱਕ ਐਟ ਵਾਟ ਇਜ਼ ਹੈਪਨਿੰਗ ਐਟ ਅ ਗਰਾਉਂਡ ਲੈਵਲ ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਸਰ ਵਿਸਾਖੀ ਦਾ ਕੀ ਕੋਈ ਡਿਫਾਈਨ ਅਲਰਟ ਵੀ ਹੈਗਾ ਵਿਸਾਖੀ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਇੰਨੀ ਵੱਡੀ ਮੁਹਿੰਮ ਚੜਾਈ ਗਈ ਹੈ ਦੇਖੋ ਜੀ ਅਸੀਂ ਅ ਅਲਰਟਸ ਆਰ ਆਲਸੋ देयर ਕਿਉਂਕਿ ਕਾਫੀ ਜਿਹੜਾ ਹੈਗਾ ਇਹ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਜਿਹੜਾ ਪਾਕਿਸਤਾਨ ਕਾਫੀ ਸਰਗਰਮ ਹੈ ਸੋ ਪਾਕਿਸਤਾਨ ਵੱਲੋਂ ਪਾਕਿਸਤਾਨ ਦੀ ISI ਵੱਲੋਂ ਭਾਰਤ ਦੇ ਵਿੱਚ ਡਿਸਟਰਬੈਂਸਸ ਕਰਨ ਦੀ ਪੂਰੀ ਕੋਸ਼ਿਸ਼ ਹੈਗੀ ਸੋ ਪੰਜਾਬ ਪੁਲਿਸ ਉਹਦੇ ਲਈ ਗੇਅਰਡ ਅਪ ਹੈਗੀ ਕਿ ਜਿਹੜੇ ਪੰਜਾਬ ਨੂੰ ਸੁਰੱਖਿਤ ਤੇ ਮਹਿਫੂਜ਼ ਅਸੀਂ ਰੱਖਾਂਗੇ ਉਸ ਲਈ ਸਾਡੀ ਜਿਹੜੀ ਇਹ ਜਿਹੜੀ ਨਾਈ ਡੋਮੀਨੇਸ਼ਨ ਇਸ ਪਾਰਟ ਆਫ ਥੈਟ ਆਨ ਗoing ਐਕਸਰਸਾਈਜ਼ ਹੈਪੀ ਤੁਸੀਂ ਹੋਵੇ ਚਾਹੇ ਸ਼ਹਿਜ਼ਾਦ ਪੱਟੀ ਹੋਵੇ ਚਾਹੇ ਜਿਹੜੇ ਬੰਬੇ ਦੇ ਇੰਨੇ ਵੱਡੇ ਕਟੜਾ ਨੈਕਸਸ ਅੱਜ ਪੰਜਾਬ ਪੁਲਿਸ ਨੂੰ ਸੈ ਕਿ ਇਕੱਠੇ ਹੋ ਰਹੇ ਨੇ ਜਿਹੜਾ ਬੜਾ ਖਤਰਨਾਕ ਪੰਜਾਬ ਲਈ ਸਾਬਤ ਹੋ ਸਕਦਾ ਤੇ ਪੰਜਾਬ ਪੁਲਿਸ ਕਿਵੇਂ ਟੈਕਲ ਕਰੇਗੀ ਤੇ ਬੜੇ ਐਲੀਮੈਂਟਸ ਹੈਗੇ ਤੇ ਆਪਾਂ ਨੂੰ ਜਿਸ ਤਰੀਕੇ ਕਿ ਕੈਪਟਨ ਕਲੈਕਸ਼ਨ ਮਸ਼ੀਨਰੀ ਹੈ ਕਿ ਉਹ ਐਕਟਿਵ ਹੈਗੀ ਸਾਡਾ ਸਾਰੀ ਏਜੰਸੀਜ਼ ਨਾਲ ਸਾਡਾ ਚੰਗਾ ਤਾਲਮੇਲ ਹੈ ਐਡਜੋਇਨਿੰਗ ਸਟੇਟਸ ਨਾਲ ਸਾਡਾ ਤਾਲਮੇਲ ਹੈਗਾ ਬੀਐਸਐਫ ਦੇ ਨਾਲ ਤੋਂ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਨੈਸ਼ਨਲ ਸਕਿਉਰਿਟੀ ਨੂੰ ਅਸੀਂ ਇਸ ਨੂੰ ਇੱਕ ਇੱਕ ਬਹੁਤ ਸਿਨਰਜਾਈਜ਼ਡ ਤਰੀਕੇ ਨਾਲ ਇਸ ਨੂੰ ਹੈਂਡਲ ਕਰ ਰਹੇ ਹਾਂ ਕਿ ਆ ਜਾ ਸਕਦਾ ਡਰਗਸ ਆਪਰੇਸ਼ਨ ਵੀ ਕਰ ਲਈ ਪੰਜਾਬ ਪੂਰ ਸੂਟੇ ਕਰਕੇ ਆਈਏ ਸਰ ਇਹਦਾ ਪੰਜਾਬ ਦਾ ਮਾਹੌਲ ਖਰਾਬ ਹੋਣਾ ਚਾਹੀਦਾ ਦੇਖੋ ਬੌਖਲਾਹਟ ਤੇ ਹੁੰਦੀ ਹੈ ਜਦੋਂ ਉਹਨਾਂ ਦੀ ਇਨਕਮ ਘਟੀ ਹੈ ਕਿਉਂਕਿ ਸਾਡੇ ਕੋਲ ਬੜੀ ਬੜੀ ਕਨਫਰਮਡ ਰਿਪੋਰਟਸ ਹੈ ਕਿ ਜਿਹੜੀ ਸਟਰੀਟ ਪ੍ਰਾਈਸ ਹੈ ਡਰਗਸ ਦੀ ਉਹ ਵਧੀ ਹੈ ਡਰਗਸ ਦੀ ਅਵੇਲੇਬਿਲਟੀ ਘਟੀ ਹੈ ਕਿ ਜਿਹੜੇ ਜਿਹੜੇ ਸਾਡੇ ਕੂਰੀਅਰਸ ਡਰਗਸ ਜਿਹੜੇ ਕਨਸਾਈਨਮੈਂਟਸ ਚੱਕਦੇ ਹਨ ਉਹ ਉਹ ਹੁਣ ਹਿਚਕਦੇ ਇਨ ਫੈਕਟ ਜਿਹੜੇ ਡਰੋਨ ਕਨਸਾਈਨਮੈਂਟਸ ਵੀ देयर इज ਅ ਸ਼ਿਫਟ ਟੁਵਰਡਸ ਸਮਾਲਰ ਡਰੋਨਸ ਸੋ ਆਲ ਦਿਸ ਜਿਹੜਾ ਇੱਕ ਇਕਨੋਮਿਕ ਮਾਡਲ ਹੈ ਵਿਚ ਇਸ ਥਰਾਈਵਿੰਗ ਔਨ ਦਾ ਡਰੱਗ ਟ੍ਰੇਡ ਉਸ ਨੂੰ ਇੱਕ ਵੱਡਾ ਸੈਟਬੈਕ ਪਹੁੰਚਿਆ ਆਫ ਕੌਰਸ ਸਾਡੇ ਲਈ ਵੀ ਚੈਲੰਜ ਹੈ ਕਿ ਇਸ ਨੂੰ ਅੱਗੇ ਜਾਰੀ ਰੱਖਣਾ ਹੈ ਸੋ ਥੈਟ ਜਿਹੜੇ ਇਸ ਤੋਂ ਇਕਨੋਮਿਕ ਪ੍ਰੋਫਿਟ ਹੈ ਤਾਂ ਹੀ ਸਾਡਾ ਬਹੁਤ ਜ਼ਿਆਦਾ ਜੋਰ ਜਿਹੜੇ ਹਵਾਲਾ ਨੈਟਵਰਕਸ ਨੂੰ ਬਸਟ ਕਰਦੇ ਹੋਏ ਤੁਹਾਡੀ ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਕਿ ਡਰੱਗ ਟ੍ਰੈਫਿਕਿੰਗ ਨੂੰ ਰੋਕਣ ਲਈ ਆ ਜੋ ਤੁਹਾਡੀ ਐਂਟੀ ਡਰਗ ਡਰਾਈਵ ਚੱਲ ਰਹੀ ਹੈ ਉਹਨੂੰ ਲੈ ਕੇ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸੀਡੈਂਟ ਦਿਖ ਰਹੇ ਨੇ ਚਾਹੇ ਉਹ ਗ੍ਰੀਨਡਡ ਅਟੈਕਸ ਹੋਣ ਜਾਂ ਲੌਂਡਰਿੰਗ ਸਥਿਤੀ ਨਾਲ ਬਹੁਤ ਸਾਰੇ ਜੋ ਵੀ ਇਸ਼ੂਸ ਹੋਏ ਨੇ ਇਹਨੂੰ ਲੈ ਕੇ ਪੰਜਾਬ ਦੀ ਪਬਲਿਕ ਦੇ ਵਿੱਚ ਜੋ ਇੱਕ ਥ੍ਰੈਟ ਪਰਸੈਪਸ਼ਨ ਬਣੀ ਉਹਨੂੰ ਬਥੌਰਟੀ ਜੀ ਵੀ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਸੀਂ ਚੈਕਿੰਗ ਵੀ ਕਰ ਰਹੇ ਹੋ ਔਰ ਜੋ ਮਾਹੌਲ ਬਣਿਆ ਹੋਇਆ ਤੁਸੀਂ ਅੱਜ ਪੰਜਾਬ ਦੀ ਪਬਲਿਕ ਨੂੰ ਕੀ ਐਡਰੈਸ ਕਰਨਾ ਚਾਹੋ ਮੈਂ ਪਬਲਿਕ ਨੂੰ ਕਹਾਂਗਾ ਜੀ ਯੂ ਸ਼ੁਡ ਫੀਲ ਸਿਕਰ ਐਂਡ ਸੇਫ ਤੇ ਇਕੱਠੇ ਹੋ ਕੇ ਪਬਲਿਕ ਤੇ ਪੁਲਿਸ ਅਸੀਂ ਪੰਜਾਬ ਨੂੰ ਐਬਸੋਲੂਟਲੀ ਸੇਫ ਰੱਖਾਂਗੇ ਜਲੰਧਰ ਬਾਰੇ ਕੀ ਗੱਲ ਜਲੰਧਰ ਅੱਜ ਹੋਈ ਹੈ ਜੇ ਬੋਮ ਆਟੈਕ ਹੋਇਆ ਉਸ ਨੂੰ ਲਾਈਕ ਕੋਈ ਅਲਰਟ ਹੈ ਜਾਂ ਕੁਝ ਹੈ ਤੁਹਾਨੂੰ ਬੜਾ ਐਡੀ ਫਿਸਕਿੰਗ ਹੈ ਉਸ ਕਰਕੇ ਨਹੀਂ ਦੇਖੋ ਜੀ ਇੱਕ ਓਵਰਆਲ ਅਸੀਂ ਜਲੰਧਰ ਦੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਯੂ ਆਰ ਸਿਕਰ ਪੰਜਾਬ ਪੁਲਿਸ ਤੁਹਾਡੇ ਨਾਲ ਹੈ ਸੋ ਇਸ ਲਈ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਸਾਡੀ ਸਰਕਾਰ ਤੇ ਹੋਣੀ ਚਾਹੀਦੀ ਹੈ ਬਟ ਅਦਰਵਾਈਜ਼ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹ ਇੱਕ ਐਡਵਾਂਸ ਸਟੇਜ ਤੇ ਤੇ ਅਸੀਂ ਸਾਰਿਆਂ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਬਣਾ ਕੇ ਤੇ ਅਸੀਂ ਇੱਕ ਸੈਂਟੀਫਿਕ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਛੇਤੀ ਅਸੀਂ ਜਿਹੜੀ ਹੈਗੀ ਉਸ ਨੂੰ ਮੁਕੰਮਲ ਕਰੋ ਅਰਗੇਨਾਈਜ਼ ਕ੍ਰਾਈਮ ਤੋਂ ਬਹੁਤ ਵੱਡੀ ਗੱਲ ਹੁੰਦੀ ਹੈ ਪੰਜਾਬ ਵਿੱਚ ਕਿ ਅਰਗੇਨਾਈਜ਼ ਕ੍ਰਾਈਮ ਹੋ ਰਿਹਾ ਹੈ ਔਰ ਜਿਵੇਂ ਕਿ ਆ ਪੁਰੇ ਨੇ ਪੁੱਛਿਆ ਵੀ ਹੈਪੀ ਬਰਥਡੇ ਆ ਹੋਵੇ ਜੀਸ਼ਾਨ ਅਕਟਰ ਹੋਣ ਬੀਬਿੰਗ ਗੈਦਰਡ ਸ਼ਹਿਜ਼ਾਦਪੱਟੀ ਠੀਕ ਹੈ ਤੇ ਕਿਵੇਂ ਕਿਵੇਂ ਇਸ ਨੂੰ ਬਸ ਕਰਨਾ ਹੈ ਦੇਖੋ ਜੀ ਦੇਖੋ ਜੀ ਕਾਫੀ ਅਸੀਂ ਆਰਗੇਨਾਈਜ਼ ਕ੍ਰਾਈਮ ਤੇ ਸਾਡੇ ਕਾਫੀ ਸਾਡਾ ਸਕਸੈਸ ਰਿਹਾ ਹੈ ਅਸੀਂ ਜਿਹੜੇ ਜਿਹੜੇ ਇਹਨਾਂ ਦੇ ਮੈਪਿੰਗ ਕਰਕੇ ਜਿਹੜੇ ਡਿਫਰੈਂਟ ਨੈਟਵਰਕਸ ਹਨ ਉਹਨਾਂ ਨੂੰ ਮੈਪ ਕੀਤਾ ਹੈ ਜਿਹੜੇ ਇਹਨਾਂ ਦੇ ਬਾਹਰ ਬੈਠੇ ਲੋਨਸ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਜਿਹੜੇ ਲੋਕ ਕੰਟੈਕਸਟ ਦੇ ਵਿੱਚ ਉਹਨਾਂ ਦੇਖਣਾ ਬਹੁਤ ਕਨਸਰਟਡ ਐਕਸ਼ਨ ਹੋਇਆ ਕੋਰਟ ਮੁਹੰਮਦ ਖਾਨ ਫਿੰਡ ਦੇ ਵਿੱਚ ਇੱਕ ਬੜੀ ਮਹਤਵਪੂਰਨ ਘਟਨਾ ਵਾਪਰੀ ਜਿਵੇਂ ਐਸਆਈ ਚਰਨਜੀਤ ਸਿੰਘ ਸ਼ਹੀਦ ਹੋਇਆ ਉਹਨੂੰ ਲੈ ਕੇ ਤੁਹਾਡੀ ਹੁਣ ਤੱਕ ਇਨਵੈਸਟੀਗੇਸ਼ਨ 18 ਲੋਕਾਂ 'ਤੇ ਚੱਲਿਆ ਜਾ ਰਿਹਾ ਹੈ ਕਿ ਅਰੈਸਟ ਕਰ ਲਏ ਨੇ ਕਿਵੇਂ ਸਰ ਉਹ ਉਸ ਘਟਨਾ ਨੂੰ ਤੁਸੀਂ ਦੇਖ ਰਹੇ ਹੋ ਅੱਜ ਕੀ ਐਕਸ਼ਨ ਹੋ ਸਕਦਾ ਹੈ ਜੀ ਉਹ ਦੇਖੋ ਜੀ ਬਹੁਤ ਅਨਫੋਰਚੂਨੇਟ ਇਨਸੀਡੈਂਟੀ ਕਿ ਸਾਡਾ ਇੱਕ ਬਹਾਦਰ ਪੰਜਾਬ ਪੁਲਿਸ ਦਾ ਮੈਂਬਰ ਸ਼ਹੀਦ ਹੋਇਆ ਇਨਫੈਕਟ ਮੈਂ ਕੱਲ ਉਹਨਾਂ ਦਾ ਸੰਸਕਾਰ ਵੀ اٹੈਂਡ ਕਰਾਂਗਾ ਤੇ ਅਸੀਂ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਪੁਲਿਸ ਇੱਕ ਫੈਮਿਲੀ ਹੈ ਅਸੀਂ ਉਹਨਾਂ ਦੇ ਨਾਲ ਖੜੇ ਹੈਗੇ ਸੀ सीएम ਸਾਹਿਬ ਨੇ ਵੀ ਅਨਾਉਂਸ ਕੀਤਾ ਐਕਸਕਿਰੀਸ਼ੀਆ ਅਸੀਂ ਪਰਿਵਾਰ ਦਾ ਪੂਰਾ ਧਿਆਨ ਰੱਖਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਵੀ ਇਨਵੋਲਵ ਹੈ ਉਸ ਦੇ ਖਿਲਾਫ ਜੋ ਲੀਗਲ ਕਾਰਵਾਈ ਹੈ ਉਹ ਕੀਤੀ ਜਾਊਗੀ ਕਿ ਮੈਸੇਜ ਬੜਾ ਰੌਂਗਸ ਹੁੰਦਾ ਇਸੇ ਤਰ੍ਹਾਂ ਲਾਈਕ ਇਹ ਵੀ ਦੋ ਪਰਿਵਾਰ ਸੀਗੇ ਆਪਸ ਹੀ ਉਹ ਟਕਾਗੇ ਔਰ ਇੱਕ ਇੱਕ ਐਸਆਈ ਦਾ ਜਿਹੜਾ ਹੈ ਮਰਡਰ ਕਰ ਦਿੱਤਾ ਮਤਲਬ ਇਸ ਨੂੰ ਕਿਵੇਂ ਮਤਲਬ ਇਹ ਇਹ ਕਿਵੇਂ ਜਿਹੜਾ ਹੈ ਰਿਲਾਇਬਲ ਹੋਏਗਾ ਵੀ ਦੇਖੋ ਜੀ ਇਹਦਾ ਮੈਂ ਮਤਲਬ ਇਨਵੈਸਟੀਗੇਸ਼ਨ ਇਜ਼ ਔਨਗoing ਸੋ ਮੈਂ ਵੀ ਇਸ ਤੇ ਮੇਰਾ ਬਹੁਤ ਜ਼ਿਆਦਾ ਕਮੈਂਟ ਕਰਨਾ ਠੀਕ ਨਹੀਂ ਪਰ ਇਹਦਾ ਇੱਕ ਪਰਸਪੈਕਟਿਵ ਇਹ ਵੀ ਹੈਗਾ ਕਿ ਦੋ ਗਰੁੱਪਾਂ ਦੀ ਲੜਾਈ ਸੀ ਉਹ ਇੱਕ ਆਰਗੇਨਾਈਜ਼ਡ ਅਟੈਕ ਆ ਪੁਲਿਸ ਨੂੰ ਧਾਤ ਲਾ ਕੇ ਨਹੀਂ ਮਾਰਿਆ ਸੋ ਉੱਥੇ ਪੁਲਿਸ ਇੰਟਰਵੈਨ ਕਰਨ ਗਈ ਉਸ ਦੇ ਵਿੱਚ ਜਿਹੜੀ ਜਿਹੜਾ ਇੱਕ ਝਗੜਾ ਹੋ ਰਿਹਾ ਸੀ ਉਸ ਦੇ ਵਿੱਚ ਉਹ ਸ਼ਹੀਦ ਹੋ ਸਰ ਪੰਜਾਬ ਦਾ ਇੱਕ ਵੱਡਾ ਇਸ਼ੂ ਕੌਂਸਲ ਅਮਨਦੀਪ ਕੌਰ ਨੂੰ ਵੀ ਲੈ ਕੇ ਬਣਿਆ ਹੈ ਇਸ ਤਰ੍ਹਾਂ ਦੀ ਡਰਾਈਵ ਤੁਸੀਂ ਛੇੜੀ ਹੋਈ ਹੈ ਉਹ ਜ਼ਰੂਰ ਕਿ ਪੰਜਾਬ ਪੁਲਿਸ ਦੇ ਜੇ ਕੋਈ ਬਲੈਕ ਸ਼ਿਪ ਸੀਗੇ ਉਹਨਾਂ ਤੱਕ ਵੀ ਤੁਹਾਡੇ ਹੱਥ ਪਹੁੰਚੇ ਉਹਨੂੰ ਲੈ ਕੇ ਵੀ ਇੱਕ ਇਸ਼ੂ ਬਣਿਆ ਹੋਇਆ ਹੈ ਉਸ ਕੇਸ ਸੰਬੰਧੀ ਹੁਣ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਅੱਗੇ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਸਕਦੀ ਹੈ देखो जी स, अगेन जेमे मै क्या जेड़ा इन्वेस्टिगेशन इज द पर्व्यू ऑफ द लोकल पुलिस सो बट अदरवाइज ਸਾਡੇ ਇਨਸਟਰਕਸ਼ਨਸ ਬਹੁਤ ਕਲੀਅਰ ਹੈ ਕਿ ਕੋਈ ਵੀ ਪੰਜਾਬ ਪੁਲਿਸ ਦਾ ਆਫੀਸਰ ਜੇ ਜੇ ਡਰੱਗਸ ਦੇ ਵਿੱਚ ਇਨਵੋਲਡ ਹੈ ਕਿਸੇ ਹੋਰ ਜੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਡ ਹੈ ਤੇ ਜੋ ਟ੍ਰੀਟਮੈਂਟ ਕ੍ਰਿਮੀਨਲਸ ਨਾਲ ਹੋਊਗਾ ਉਹੀ ਟ੍ਰੀਟਮੈਂਟ ਕਨਸਰਨਡ ਆਫੀਸਰ ਨਾਲ ਹੋਊਗਾ ਲੋਅ ਐਂਡ ਪੰਜਾਬ ਅਧਿਕਾਰ ਵੀ ਕੇਬਲ ਬੋਲਡਰ ਤੋਂ ਲੈ ਕੇ ਕੁਝ ਲੀਡਰਸ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਆਮਦੇਵ ਕੌਂਦੇ ਘਰ ਦੇ ਵੀ ਬਲੋਡਰਸ ਚੱਲਣਾ ਚਾਹੀਦਾ ਪੀਲਾ ਪੰਜਾਬ ਉੱਤੇ ਵੀ ਚੱਲਣਾ ਚਾਹੀਦਾ ਜੋ ਇਸ ਤਰ੍ਹਾਂ ਦਾ ਐਕਸ਼ਨ ਕ੍ਰਿਮੀਨਲ ਤੇ ਬਾਕੀ ਕ੍ਰਿਮੀਨਲਸ ਤੇ ਹੋ ਰਿਹਾ ਹੈ ਕੋਈ ਵੀ ਬਲੈਕ ਸ਼ਿਪ ਜੇ ਪੰਜਾਬ ਪੁਲਿਸ ਦੇ ਵਿੱਚ ਵੀ ਮਿਲਦੀ ਆ ਸੇਮ ਟਰੀਟ ਕੀਤਾ ਜਾਏਗਾ ਉਹਨਾਂ ਨੂੰ ਦੇਖੋ ਜੀ ਜਿੱਥੋਂ ਤੱਕ ਇਹ ਜਿਹੜਾ ਫ੍ਰੈਂਕਲੀ ਲਾਅ ਇਜ਼ ਵੈਰੀ ਕਲੀਅਰ ਜਿਹੜਾ ਐਨਡੀਪੀਐਸ ਐਪ ਦੇ ਵਿੱਚ ਪੁਲਿਸ ਦੇ ਕੋਲ ਕੋਈ ਪਾਵਰਸ ਨਹੀਂ ਹੈ ਡਿਮੋਲੀਸ਼ਨ ਦੀ ਸੋ ਇਸ ਦੇ ਵਿੱਚ ਪੁਲਿਸ ਦਾ ਜਿਹੜੇ ਡਿਮੋਲੀਸ਼ਨਸ ਹੋ ਰਹੇ ਹੈਗੇ ਜਿਹੜੀ ਕੰਸਰਨ ਏਜੰਸੀ ਹੈ ਮੰਨ ਲਓ ਕਿਤੇ ਗਵਰਨਮੈਂਟ ਲੈਂਡ ਤੇ ਕੋਈ ਇਨਕ੍ਰੋਚਮੈਂਟ ਹੈ ਕਿਤੇ ਕੋਈ ਉਸ ਨੂੰ ਡਿਊ ਪ੍ਰੋਸੈਸ ਆਫ ਲਾਅ ਫਾਲੋ ਕਰਕੇ ਜਿਹੜੇ ਕੰਸਰਨ ਡਿਪਟੀ ਕਮਿਸ਼ਨਰਸ ਹੈ ਜਦੋਂ ਪੁਲਿਸ ਅਸਿਸਟੈਂਸ ਮੰਗਦੇ ਸੋ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਕਿ ਜਿਹੜੇ ਕੰਸਰਨਡ ਪਾਰਟੀ ਨੂੰ ਨੋਟਿਸ ਦੇਣ ਤੋਂ ਬਾਅਦ ਸੋ ਡਿਊ ਪ੍ਰੋਸੀਜਰ ਦੇ ਮੁਤਾਬਿਕ ਜਦੋਂ ਪੁਲਿਸ ਦੀ ਹੈਲਪ ਮੰਗੀ ਜਾਂਦੀ ਹੈ ਉਹ ਦਿੱਤੀ ਜਾਂਦੀ ਹੈ ਐਸ ਪਰ ਲਾ ਸਰ ਇਹ ਜੋ ਮਨਜੀਤ ਸਿੰਘ ਕਰਕੇ ਇੰਟੈਲੀਜੈਂਸ ਆਫੀਸਰ ਸੀਗਾ ਉਹਦੇ ਕੋਲੇ 1 ਕਿਲੋ ਚਿਟਾਹਾਰੋ ਨਿਕਲਿਆ ਮਤਲਬ ਐਡੀ ਵੱਡੀ ਮਾਤਰਾ ਦੇ ਵਿੱਚ ਤੁਹਾਡੇ ਆਫੀਸਰਸ ਦੇ ਕੋਲ ਇਹ ਕਿਵੇਂ ਕੜੀ ਟੁੱਟੂਗੀ ਜਿਵੇਂ ਬਲੈਕ ਸੀਲਰ ਉਹ ਸਾਡਾ ਆਫੀਸਰ ਨਹੀਂ ਸੀਗਾ ਬਟ ਆਦਰਵਾਇਜ਼ ਐਸ ਆਈ ਸ਼ੇਅਰਡ ਕਿ ਲਾ ਇਸ ਦਾ ਸੇਮ ਫਾਰ एवरीवन so whether it is an officer whether it is it is somebody in the police somebody in any other organization where law is the same the so jese jo koi bhi dractrate karuga ya koi bhi illegal kaam karuga us de khilaf as per law jada action banda hai o leta hai sarkari ghar de is bande ne identify kiya bhi o delhi faith hai yes we have identified but you will bear with me ki assi disclose nahi karange na so saadi teams us de piche lagiyan hai ਸਾਡੀ ਇਨਫੈਕਟ ਪੁਲਿਸ ਪਾਰਟੀਆਂ ਹੈਵ ਰੇਡਡ ਇਨ ਖਰੀਆਲਾ ਇਨ ਯੂਪੀ ਰਾਜਸਥਾਨ ਅਲੋਂਗ ਵਿਦ ਤੇ ਅਸੀਂ ਦੂਜੀ ਸਟੇਟਾਂ ਦੇ ਨਾਲ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਅਸੀਂ ਇਸ ਦੀ ਇਨਵੈਸਟੀਗੇਸ਼ਨ ਇੱਕ ਪ੍ਰੋਫੈਸ਼ਨਲ ਤੇ ਸਾਇੰਟਿਫਿਕ ਤਰੀਕੇ ਨਾਲ ਇਸ ਇਨਸੀਡੈਂਟ ਦੀ ਕਰ ਰਹੇ ਹਾਂ